ਦਰਖਤ ਦੇ ਵਿੱਚ ਗੱਡੀ ਵੱਜੀ ਹੈ ਐਂਡੇਵਰ, ਉਹਦੇ ਵਿੱਚ ਚਾਰ ਬੱਚੇ ਸੀਗੇ, ਜਿਸ 'ਚ ਤਿੰਨ ਮੇਲ ਤੇ ਇੱਕ ਫੀਮੇਲ ਸੀਗੀ। ਕਾਰਨ ਸ਼ਾਇਦ ਗੱਡੀ ਆਫ ਬੈਲੈਂਸ ਹੋਈ ਹੈ।
ਸਰ, ਦੱਸ ਦਿਓ ਕਿਆ ਐਕਸੀਡੈਂਟ ਹੋਇਆ, ਕਿਹੜੇ ਬੱਚੇ, ਕਿਹੜੇ ਸਕੂਲ ਦੇ ਬੱਚੇ ਸੀ, ਕੀ ਹੋਇਆ ਜੀ?
ਇਹ ਲਾਅ ਯੂਨੀਵਰਸਿਟੀ ਦੇ ਬੱਚੇ ਸੀ ਜੀ, ਪਟਿਆਲੇ ਵੱਲੋਂ ਜਾ ਰਹੇ ਸੀ, ਯੂਨੀਵਰਸਿਟੀ ਵੱਲ ਜਾ ਰਹੇ ਸੀਗੇ। ਹਾਂਜੀ, ਤਿੰਨ ਦੀ ਡੈਥ ਹੋਈ ਹੈ, ਠੀਕ ਹੈ। ਇੱਕ ਸਾਡੇ ਕੋਲੇ ਸੀ, ਸਾਡੇ ਕੋਲੇ ਪੰਜ ਆਏ ਸੀਗੇ ਜੀ, ਇੱਕ ਦਾਖਲ ਹੈ, ਤਿੰਨ ਦੀ ਡੈਥ ਹੋਈ ਹੈ, ਇੱਕ ਚਲਾ ਗਿਆ ਸੀ ਇੱਥੋਂ।
ਟੋਟਲ ਕਿੰਨੇ ਬੱਚੇ ਸੀਗੇ?
ਹਾਂਜੀ।
ਕਾਰਨ ਕੀ ਰਿਹਾ, ਕਿ ਕਿਸ ਵਾਹੀਕਲ ਕੀ ਜ਼ਿਆਦਾ ਹੋਇਆ?
ਕਾਰ ਦਾ ਐਕਸੀਡੈਂਟ ਹੋਇਆ ਜੀ। ਹਾਂਜੀ।
ਕਿੰਨੀ ਕੁ ਵਜੇ ਆਏ ਆਪਣੇ ਕੋਲ ਇਹ?
ਨਹੀਂ, ਅਜੇ ਮੈਂ ਦੇਖਦਾ ਜੀ, ਐਗਜ਼ੈਕਟਲੀ ਟਾਈਮ ਦੇਖਦਾ, ਰਾਤ ਨੂੰ ਆਏ ਨੇ ਜੀ।
ਕਿੰਨੇ
ਯੰਗ ਮੁੰਡੇ ਨੇ ਜੀ, ਬੱਚੇ ਨੇ ਜੀ, ਸਾਰੇ ਸਟੂਡੈਂਟਸ ਨੇ, ਸਟੂਡੈਂਟਸ ਨੇ ਜੀ।
ਉਹ ਕੁੜੀਆਂ ਵੀ ਕੁਛ ਲੜਕੀਆਂ ਵੀ ਵਿੱਚ?
ਇੱਕ ਲੜਕੀ ਹੈ ਜੀ ਉਹਨਾਂ ਦੇ ਵਿੱਚ।
ਹਾਲਤ ਕਿਵੇਂ ਜਿਹੜੇ ਉਹ ਐਡਮਿਟ ਨੇ?
ਉਹ ਠੀਕ ਹੈ ਜੀ, ਜਿਹੜਾ ਐਡਮਿਟਡ ਹੈ। ਹਾਂਜੀ, ਦੋ ਦੇ ਆ ਗਏ ਜੀ, ਬਾਕੀ ਦੇ ਆ ਰਹੇ ਆ।
ਬੱਚੇ ਘਰ ਦੇ ਆ ਗਏ ਇਸ ਟਾਈਮ? ਕਿੱਥੋਂ ਦੇ ਰਹਿਣ ਵਾਲੇ ਬੱਚੇ, ਲੋਕਲ ਹੀ ਹੈ?
ਨਹੀਂ ਪਤਾ ਨਹੀਂ ਜੀ ਹਜੇ।
ਚਾਰ ਬੱਚੇ ਸੀਗੇ ਤੇ ਹਜੇ ਆਈ ਵਿਟਨੈਸ ਕੋਈ ਸਾਹਮਣੇ ਨਹੀਂ ਹੈ ਤੇ ਫੈਮਿਲੀਜ਼ ਨੇ ਜੋ ਸਟੇਟਮੈਂਟ ਦਿੱਤੀ ਹੈ, ਉਹਦੇ ਮੁਤਾਬਕ ਉਹ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਚਾਰੇ ਬੱਚਿਆਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ।
ਕਿੰਨੇ ਮੇਲ ਸੀ, ਕਿੰਨੇ ਫੀਮੇਲ ਸੀ, ਕਿਹੜੀ ਜਗ੍ਹਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਇਹ ਬਖਸ਼ੀਵਾਲ ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਬੱਚਿਆਂ ਦਾ। ਦਰਖਤ ਦੇ ਵਿੱਚ ਗੱਡੀ ਵੱਜੀ ਹੈ ਐਂਡੇਵਰ, ਉਹਦੇ ਵਿੱਚ ਚਾਰ ਬੱਚੇ ਸੀਗੇ, ਜਿਸ 'ਚ ਤਿੰਨ ਮੇਲ ਤੇ ਇੱਕ ਫੀਮੇਲ ਸੀਗੀ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ ਸੀ।
ਕਾਰਨ ਦਾ ਪਤਾ ਲੱਗਿਆ, ਕਾਰਨ ਕੀ ਹੋਇਆ?
ਕਾਰਨ ਸ਼ਾਇਦ ਗੱਡੀ ਆਫ ਬੈਲੈਂਸ ਹੋਈ ਹੈ।
ਆਪਾਂ ਉੱਥੇ ਖੜੇ ਹਾਂ ਜੀ, ਫੋਰਡ ਐਂਡੇਵਰ ਕਾਰ ਹੈਗੀ ਆ, ਤੁਸੀਂ ਉਹਦੀ ਹਾਲਤ ਦੇਖ ਲਓ। ਸਟੀਲ ਜਿਹੜੀ ਹੈਗੀ ਆ, ਮਤਲਬ ਉਹਦਾ ਕੁਛ ਨਹੀਂ ਬਚਿਆ ਤੇ ਹਿਊਮਨ ਬਾਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ। ਇਨਫੈਕਟ ਮੈਂ ਬੀਇੰਗ ਅ ਡਾਕਟਰ, ਜਿਹੜਾ ਸਾਡਾ ਬ੍ਰੇਨ ਹੈ ਨਾ ਜੀ, ਇਹ it's like a semi solid structure ਮਤਲਬ ਨਾ ਜੀ। ਇਹਨੂੰ ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਅਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਹੈ ਨਾ ਜੀ, ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ, ਡੈਥ ਹੋ ਜਾਂਦੀ ਆ। ਆਹ ਤਾਂ ਜਿਹੜਾ ਐਕਸੀਡੈਂਟ ਹੈ, ਇਹਦੇ 'ਚ ਤਾਂ ਬਚਣ ਦਾ ਕੋਈ ਚਾਂਸ ਹੀ ਨਹੀਂ ਆਉਂਦਾ ਜੀ। ਔਰ ਇਹ ਟਿਪੀਕਲ ਹੈ ਜੀ ਕਿ ਜਿਹੜੇ ਬੱਚਿਆਂ ਦਾ ਐਗਜ਼ਾਮ ਖਤਮ ਹੋਇਆ and they had a party, party ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗੀਆਂ। ਔਰ ਪੇਰੈਂਟਸ ਨੇ ਦੇਖੋ, ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਚੇ ਜਿਹੜੇ ਹੈਗੇ ਆ ਨਾ ਵੀ ਆਪਣਾ ਪ੍ਰੈਸ਼ੀਅਸ ਹੁੰਦਾ ਜੀ ਹਰ ਇੱਕ ਬੱਚਾ। ਮੈਂ ਵੀ ਇਹੀ ਕੀਤਾ ਸੀ, ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ। ਮੈਂ ਕਿਹਾ ਨਾ ਬੇਟੇ, ਮੈਂ ਇਨਸਿਸਟ ਕੀਤਾ। ਜਦੋਂ ਉਹਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ, I bought him a car, but ਮੈਂ ਤੋਂ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ, ਤੂੰ ਮੇਰੀ ਕਸਮ ਖਾ ਲਾ, ਤੂੰ ਦਾਰੂ ਪੀ ਕੇ ਕਦੇ ਗੱਡੀ ਨਹੀਂ ਚਲਾਏਗਾ, ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ ਦਾਰੂ ਪੀ ਕੇ ਚਲਾ ਰਿਹਾ ਹੋਵੇ। He kept his promise and he is alive today. And ਮੈਨੂੰ ਬਾਅਦ 'ਚ ਉਹਨੇ ਦੱਸਿਆ ਕਿ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ, ਉਹ ਦੋਸਤਾਂ ਦੇ ਮੋਟਰਸਾਈਕਲ 'ਤੇ ਸੀਗਾ, ਬਟ this ਸਾਡੇ ਮਿਰੇਕੂਲਸ ਐਸਕੇਪ। ਮਤਲਬ ਨਾ ਆਪਾਂ ਨੂੰ human life is very precious ਜੀ। ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੱਤੀ ਆ, ਜਿਹੜੇ ਤੁਹਾਨੂੰ ਪੜ੍ਹਾ ਰਹੇ ਆ, ਵੇਟ ਕਰ ਰਹੇ ਆ, ਔਰ ਉਹਨਾਂ 'ਤੇ ਮਤਲਬ I don't have the words to console them, my heart goes out to them ਨਾ ਜੀ। ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ, ਇਹ ਤਾਂ ਮਤਲਬ ਅਨਬੀਰੇਬਲ ਆ ਵੀ ਉਹਨਾਂ ਨੂੰ ਵਾਹਿਗੁਰੂ ਸ਼ਕਤੀ ਬਖਸ਼ੇ ਉਹਨਾਂ ਨੂੰ। ਇਹ ਭਾਣਾ ਮੰਨਣਾ ਬਹੁਤ ਔਖਾ ਜੀ, ਕਹਿਣਾ ਬਹੁਤ ਆਸਾਨ ਹੈ। ਇਹ ਭਾਣਾ ਸਭ ਤੋਂ ਔਖਾ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪੈ ਜਾਏ।
ਆਰਮੀ 'ਚ ਤਾਂ ਮੈਂ ਸਮਝ ਸਕਦਾ ਜੀ ਕਿ ਉਹ ਜੇ ਦੂਜੇ ਦੇਸ਼ ਦੇ ਫੌਜਾਂ ਨੇ ਹਮਲਾ ਕਰਤਾ, ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਜੀ। ਆਹ ਸੜਕਾਂ ਦੇ ਉੱਤੇ ਤਾਂ it is unacceptable. ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪੌਂਸੀਬਲੀ ਬਿਹੇਵ ਕਰੋ, ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਬੱਚੇ ਹੋ, ਸਾਡੇ ਤੁਸੀਂ ਮਾਂ-ਬਾਪ ਦਾ, ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਮਤਲਬ ਨਾ, you are the future citizen of this country, ਤੇ ਥੋੜ੍ਹੀ ਜ਼ਿੰਮੇਵਾਰੀ ਤੁਸੀਂ ਵੀ ਲਓ। ਔਰ ਮੈਂ ਪੇਰੈਂਟਸ ਨੂੰ ਵੀ ਕਹਿੰਦਾ ਜੀ ਕਿ ਔਰ ਟੀਚਰਸ ਨੂੰ ਵੀ ਕਹੂੰਗਾ ਕਿ ਇਹਨਾਂ ਨੂੰ ਰੈਗੂਲਰਲੀ ਜਿਹੜਾ ਹੈਗਾ ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ। ਇਹ ਲਾਅ ਯੂਨੀਵਰਸਿਟੀ ਦੇ ਸੀਗੇ ਜੀ, ਰਾਜੀਵ ਗਾਂਧੀ। It's a very prestigious university. ਇਹਦੇ 'ਚ ਐਡਮਿਸ਼ਨ ਲੈਣੀ ਇੰਨੀ ਸੌਖੀ ਨਹੀਂ ਹੈ ਜੀ। ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਰਡਲ ਕ੍ਰਾਸ ਕਰਕੇ ਇੱਕ ਪ੍ਰੈਸਟੀਜੀਅਸ ਯੂਨੀਵਰਸਿਟੀ 'ਚ ਹੋਗਾ। There is a very bright future ahead of you. ਤੁਸੀਂ ਬਹੁਤ ਅੱਗੇ ਤੱਕ ਜਾਣਾ। ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜੱਜਸ ਤੱਕ ਜਾਣਗੇ, ਕੋਈ ਹਾਈ ਕੋਰਟ ਦਾ ਜੱਜ ਹੋਏਗਾ, ਕੋਈ ਐਮੀਨੈਂਟ ਐਡਵੋਕੇਟ ਹੋਏਗਾ, ਕੋਈ ਸੋਸ਼ਲ ਰਿਫਾਰਮਰ ਹੋਏਗਾ। ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ, ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋਗੇ।
ਕਾਰਨ ਕੀ ਲੱਗਦਾ ਹੈਗਾ ਕਿ ਓਵਰ ਸਪੀਡ?
ਮੈंने ਓਵਰ ਸਪੀਡ ਤਾਂ ਹੈ ਹੀ ਹੈ ਜੀ, ਰਿਲੀਜ਼ ਫਨੋਮੀਨਾ ਜੀ। ਬੱਚਿਆਂ ਦੇ ਵਿੱਚ ਅੱਜ ਕੱਲ੍ਹ ਕੀ ਹੈ ਕਿ ਬੱਚੇ ਪੜ੍ਹਦੇ ਆ, ਸਾਰਾ ਕੁਝ ਕਰਦੇ ਆ, ਸਾਰਾ ਕੁਝ ਠੀਕ ਕਰਦੇ ਆ, ਐਗਜ਼ਾਮ ਖਤਮ ਹੋਏ ਆ ਉਸ ਦਿਨ ਵੀ ਚਲੋ let's party, party hard. ਇੱਕ ਪਤਾ ਨਹੀਂ ਇੱਕ ਟਰਮ ਇਹੋ ਜਿਹੇ ਬਣਾਤੇ ਆ ਜੀ ਜਿਹੜੇ ਉਹਦਾ ਟੀਵੀ ਦਾ ਵੀ ਦੂਜੇ ਦਾ ਵੀ ਇਨਫਲੂਐਂਸ ਹੈ, ਦੇ ਪਾਰਟੀ ਹਾਰਡ ਐਂਡ ਉਸ ਤੋਂ ਬਾਅਦ ਡਰਾਈਵ ਕਰ ਰਹੇ ਆ ਜੀ। ਤੇ ਜਦੋਂ ਤੁਸੀਂ ਦਾਰੂ ਪੀਤੀ ਹੁੰਦੀ ਆ, ਸਪੀਡ ਤਾਂ ਫਿਰ ਮਜ਼ਾ ਆਉਂਦਾ ਉਹਦੇ 'ਚ ਨਾ, it thrills and it kills at the same time. ਇਹ ਉਹਦੀ ਐਗਜ਼ਾਮਪਲ ਹੈ ਜੀ ਮਤਲਬ ਨਾ। ਤੇ ਆਈ ਰਿਕੁਐਸਟ ਕਿ ਜੀ ਆਪਣੇ ਜਿਹੜੇ ਟੀਚਰਸ ਹੈ, ਪੇਰੈਂਟਸ ਹੈ, they should spend more quality time with their kids, prevail upon them, and ਮੈਂ ਵੀ ਕੋਸ਼ਿਸ਼ ਕਰਾਂਗਾ ਜੀ ਐਜ਼ ਅ ਪੀਪਲਸ ਰਿਪਰੈਜ਼ੈਂਟੇਟਿਵ।
ਸਤਿ ਸ਼੍ਰੀ ਅਕਾਲ। ਰਾਤੀ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਔਰ ਬਹੁਤ ਦੁੱਖ ਭਰੀ ਖਬਰ ਆਈ ਕਿ ਚਾਰ ਬੱਚੇ ਸਾਡੇ ਰਾਜੀਵ ਗਾਂਧੀ ਲਾਅ ਇੰਸਟੀਚਿਊਟ ਤੋਂ ਉਸ ਹਾਦਸੇ 'ਚ ਗੁਜ਼ਰ ਗਏ। ਇੱਕ ਲੜਕੀ ਥੀ, ਤਿੰਨ ਲੜਕੇ ਥੀ। ਮੇਰੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਸਾਰੇ ਪਰਿਵਾਰਾਂ ਦੇ ਨਾਲ ਬਹੁਤ ਬਹੁਤ ਅਫਸੋਸ। ਔਰ ਇਹ ਇੱਕ ਜਿਹੜਾ ਦੁੱਖ ਯੂਨੀਵਰਸਿਟੀ 'ਚ ਹੋਇਆ, ਸਾਰੇ ਉਹਨਾਂ ਦੇ ਜਿਹੜੇ ਨਾਲ ਪੜ੍ਹਦੇ ਥੀ, ਉਹਨਾਂ ਨੂੰ ਵੀ ਮੇਰਾ ਬਹੁਤ ਬਹੁਤ ਅਫਸੋਸ। ਵਾਹਿਗੁਰੂ ਉਹਨਾਂ ਦੇ ਸਿਰ ਤੇ, ਉਹਨਾਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਔਰ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਜਣ। ਧੰਨਵਾਦ।